ਅਕਾਲੀ ਦਲ ਵੈਸੇ ਹਮੇਸ਼ਾ ਹੀ ਜਦੋਂ ਵੀ ਕਦੇ ਡਾਊਨਫਾਲ ਆਇਆ, ਉਸ ਤੋਂ ਬਾਅਦ ਵਿੱਚ ਬੜੀ ਮਜ਼ਬੂਤੀ ਨਾਲ ਉੱਭਰ ਕੇ ਸਾਹਮਣੇ ਆਇਆ। ਇਸ ਵਾਰ ਇਸ ਇਲੈਕਸ਼ਨ ਦੇ ਵਿੱਚ ਸਾਨੂੰ ਇਸ ਗੱਲ ਦੀ 100% ਇਹ ਨਜ਼ਰ ਆ ਰਿਹਾ ਹੈ, ਕੰਧ ਤੇ ਲਿਖਿਆ ਹੋਇਆ ਹੈ ਤਾਂ, ਕਿ ਇਸ ਵਾਰ ਅਕਾਲੀ ਦਲ ਬੜੇ ਹੀ ਵਧੀਆ ਢੰਗ ਨਾਲ ਉੱਭਰ ਕੇ ਦੁਬਾਰੇ ਮੂਹਰਲੀਆਂ ਸਫਾਂ ਦੇ ਵਿੱਚ ਆਊਗਾ ਔਰ ਬਹੁਤ ਵਧੀਆ ਜਿੱਤ ਹਾਸਲ ਕਰੂਗਾ।
ਪੰਥਕ ਵੋਟ ਜੋ ਅਕਾਲੀਆਂ ਦੀ ਇੱਕ ਪੱਕੀ ਵੋਟ ਹੁੰਦੀ ਸੀ, ਉਹ ਵੀ ਅਕਾਲੀ ਦਲ ਤੋਂ ਖੁੱਸ ਗਈ ਪਿਛਲੇ ਸਮੇਂ ਦੇ ਵਿੱਚ, ਉਹਦਾ ਕੀ ਕਾਰਨ ਦੇਖਦੇ ਹੋ?
ਗੱਲ ਇਹ ਹੈ ਜੀ, ਜੰਗ ਦੇ ਵਿੱਚ ਹਰ ਗੱਲ ਵਾਜਬ ਹੁੰਦੀ ਹੈ ਤੇ ਸਾਡੇ ਵੈਰੀਆਂ ਨੇ ਉਹ ਹਰ ਗੱਲ ਨੂੰ ਵਾਜਬ ਕਰ ਲਿਆ। ਉਹਨਾਂ ਨੂੰ ਇੱਕ ਗੱਲ ਦਾ ਪਤਾ ਸੀ ਕਿ ਅਕਾਲੀ ਦਲ ਨੂੰ ਹਰਾਉਣਾ ਔਖਾ ਹੈ। ਜਦੋਂ ਦੋ ਵਾਰੀ, ਦੂਜੀ ਵਾਰੀ ਅਕਾਲੀ ਦਲ ਦੀ ਸਰਕਾਰ ਰਿਪੀਟ ਹੋ ਗਈ, ਤਾਂ ਉਹਨਾਂ ਨੇ ਮਹਿਸੂਸ ਕੀਤਾ ਕਿ ਹੁਣ ਇਹਨਾਂ ਨੂੰ ਹਰਾਉਣਾ ਔਖਾ ਹੈ, ਸੱਚ ਦੀ ਬਿਨਾਹ ਦੇ ਉੱਤੇ ਲੜਾਈ ਨਹੀਂ ਸੀ ਲੜੀ ਜਾ ਸਕਦੀ। ਉਹਨਾਂ ਨੇ ਇੱਕ ਝੂਠ ਦਾ ਪੁਲੰਦਾ ਬਣਾ ਕੇ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾ ਕੇ ਔਰ ਉਸੇ ਦੇ ਉੱਤੇ ਆਪ ਰਾਜਨੀਤੀ ਖੇਡ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ, ਜਿਸ ਕਾਰਨ ਕੁਝ ਸਾਡੇ ਕੋਲੋਂ ਜਿਹੜੇ ਪੰਥਕ ਲੋਕ ਸੀਗੇ ਉਹ ਨਾਰਾਜ਼ ਹੋਏ ਸੀਗੇ। ਜਦੋਂ ਵੀ ਪੰਜਾਬ ਦੇ, ਸਿੱਖੀ ਦੇ, ਪੰਥ ਦੇ ਭਲੇ ਦੀ ਗੱਲ ਕੋਈ ਕਰੂਗਾ ਤਾਂ ਉਹ ਖੇਤਰੀ ਪਾਰਟੀ ਹੀ ਕਰੂਗੀ। ਇਸ ਕਰਕੇ ਅੱਜ ਲੋਕਾਂ ਦਾ ਦੁਬਾਰੇ ਮੁੜ ਤੋਂ ਵਿਸ਼ਵਾਸ ਬਣ ਗਿਆ ਔਰ ਇਸ ਵਾਰ ਜਿਹੜੀ ਪੰਥਕ ਵੋਟ ਹੈ ਉਹ ਅਕਾਲੀ ਦਲ ਦੇ ਪੱਖ 'ਚ ਭੁਗਤੇਗੀ।
ਤੁਸੀਂ ਵੱਡੇ ਬਾਦਲ ਸਾਹਿਬ ਦੀ ਗੱਲ ਕੀਤੀ ਤੇ ਉਹਨਾਂ ਤੋਂ ਜਾਣ ਤੋਂ ਬਾਅਦ ਸੁਖਬੀਰ ਬਾਦਲ ਜੀ, ਬਿਕਰਮ ਸਿੰਘ ਮਜੀਠੀਆ ਜੀ ਦੇ ਹੱਥ ਜਿਹੜੀ ਕਮਾਨ ਆਈ ਹੈ, ਤੇ ਕਈ ਲੋਕ ਇਹ ਫੀਲ ਕਰਦੇ ਨੇ ਡਾਊਨਫਾਲ ਜਦੋਂ ਬਾਦਲ ਸਾਹਿਬ ਥੋੜੇ ਜ਼ਿਆਦਾ ਬਜ਼ੁਰਗ ਹੋ ਗਏ, ਉਸ ਤੋਂ ਬਾਅਦ ਪਾਰਟੀ ਦਾ ਜਿਹੜਾ ਜ਼ਿਆਦਾ ਡਾਊਨਫਾਲ ਸ਼ੁਰੂ ਹੋਇਆ। ਤੁਹਾਨੂੰ ਲੱਗਦਾ ਕਿ ਪਾਰਟੀ ਸਹੀ ਹੱਥਾਂ ਦੇ ਵਿੱਚ ਹੈਗੀ ਹੈ? ਕਿਆ ਤੁਹਾਨੂੰ ਲੱਗਦਾ ਨੇ ਅੱਗੇ ਅਕਾਲੀ ਦਲ ਨੂੰ ਲੈ ਕੇ ਜਾਣ ਵਿੱਚ ਫਿਊਚਰ ਦੇ ਵਿੱਚ ਲੀਡਰਸ਼ਿਪ ਜਿਹੜੀ ਟੌਪ ਲੀਡਰਸ਼ਿਪ ਤੋਂ ਤੁਸੀਂ ਸੈਟੀਸਫਾਈਡ ਹੋ ਕਿ ਵੱਡੇ ਬਾਦਲ ਸਾਹਿਬ ਦੀ ਕਮੀ ਜਿਹੜੀ ਹੈ ਹੁਣ ਅਕਾਲੀ ਦਲ ਨੂੰ ਕਾਫੀ ਮਹਿਸੂਸ ਹੁੰਦੀ ਹੈ?
ਮੈਂ ਇਕੱਲਾ ਸੈਟੀਸਫਾਈਡ ਨਹੀਂ, 100% ਸੈਟੀਸਫਾਈਡ ਹਾਂ। ਉਹ ਇਸ ਕਰਕੇ ਸੈਟੀਸਫਾਈਡ ਹਾਂ, ਜਿਹੜੀ ਪੰਜਾਬ ਦੇ ਵਿੱਚ ਦੂਜੀ ਵਾਰੀ ਅਕਾਲੀ ਦਲ ਦੀ ਸਰਕਾਰ ਰਿਪੀਟ ਹੋਈ ਸੀਗੀ, ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੀ ਹੋਈ ਸੀ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਹੀ ਮਜ਼ਬੂਤ ਇਨਸਾਨ ਨੇ, ਬਹੁਤ ਹੀ ਧਾਰਮਿਕ ਪੱਖ ਤੋਂ ਔਰ ਪੰਜਾਬ ਦੇ ਪੱਖ ਤੋਂ ਔਰ ਇੱਕ ਅੱਛੇ ਵਿਜ਼ਨ ਵਾਲੇ ਇਨਸਾਨ ਨੇ। ਇਹ ਤਾਂ ਉਹਨਾਂ ਦੇ ਵਿਰੋਧੀ ਵੀ ਉਹਨਾਂ ਦੀ ਤਾਰੀਫ ਕਰਦੇ ਨੇ। ਤੁਸੀਂ ਪਿੱਛੇ ਜਿਹੇ ਇੱਕ ਇੰਟਰਵਿਊ ਦੇ ਵਿੱਚ ਬਿੱਟੂ ਨੂੰ ਇਹ ਕਹਿੰਦਾ ਸੁਣਿਆ ਹੈਗਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਇਹ ਕਹਿ ਸਕਦਾ ਕਿ ਉਹ ਬੰਦੇ ਦੇ ਜੋ ਦਿਲ 'ਚ ਹੈ ਉਹੀ ਉਹਦੀ ਜ਼ੁਬਾਨ ਤੇ ਹੈ, ਬੜਾ ਸਾਫ਼ ਸੁਥਰਾ ਬੰਦਾ ਹੈ ਔਰ ਬੜਾ ਵਧੀਆ ਇਨਸਾਨ ਹੈ। ਜਿਸ ਬਾਰੇ ਵਿਰੋਧੀ ਇਹ ਕਹਿ ਰਹੇ ਹੋਣ, ਉਹਨੂੰ ਐਵੇਂ ਵਿਰੋਧੀਆਂ ਦੀ ਕੋਈ ਸਾਜ਼ਿਸ਼ ਹੋ ਸਕਦੀ ਹੈ ਕਿ ਇਹ ਕਹਿਣਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰੋਗੇ ਤਾਂ ਅਕਾਲੀ ਦਲ ਅੱਗੇ ਆਊਗਾ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਰੇ ਅਕਾਲੀ ਦਲ ਦੇ ਹਰ ਵਰਕਰ ਦਾ ਸਰਦਾਰ ਸੁਖਬੀਰ ਸਿੰਘ ਬਾਦਲ 'ਚ ਪੂਰਨ ਵਿਸ਼ਵਾਸ ਹੈ, ਸਰਦਾਰ ਮਜੀਠੀਆ ਦੇ ਵਿੱਚ ਪੂਰਾ ਵਿਸ਼ਵਾਸ ਹੈ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਚਟਾਨ ਵਾਂਗ ਖੜ੍ਹੇ ਹਾਂ, ਖੜ੍ਹੇ ਰਹਾਂਗੇ।
Ludhiana Post ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ 27 ਸਾਲਾਂ ਦੇ ਵਿੱਚ 15 ਸਾਲ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਰਾਜ ਰਿਹਾ, ਲੇਕਿਨ ਹੁਣ ਅਕਾਲੀ ਦਲ ਤੀਜੇ ਨੰਬਰ ਤੇ ਆ ਚੁੱਕੀ ਹੈ। ਲੇਕਿਨ ਰਣਜੀਤ ਸਿੰਘ ਢਿੱਲੋਂ ਐਮਪੀ ਦੀ ਇਲੈਕਸ਼ਨ ਲੜ ਰਹੇ ਨੇ ਅਕਾਲੀ ਦਲ ਤੋਂ। ਉਸੇ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਲਵਿੰਦਰ ਸਿੰਘ ਭੁੱਲਰ ਜੀ ਹੈਗੇ ਨੇ। ਸਰ, ਕੀ ਹਾਲ ਚਾਲ ਨੇ ਤੁਹਾਡੇ?
ਬਹੁਤ ਵਧੀਆ ਜੀ, ਫਸਟ ਕਲਾਸ।
ਜਿੱਦਾਂ ਮੈਂ ਗੱਲ ਕਹੀ ਕਿ ਅਕਾਲੀ ਦਲ ਤੀਜੇ ਨੰਬਰ ਤੇ ਆ ਗਿਆ ਸੀ, ਲੇਕਿਨ ਢਿੱਲੋਂ ਸਾਹਿਬ ਇਸ ਵਾਰੀ ਆਪ ਦਾ ਜਿਹੜਾ ਐਮਪੀ ਦਾ ਚੋਣ ਲੜ ਰਹੇ ਨੇ, ਕਿੱਥੇ ਦੇਖਦੇ ਹੋ, ਕੀ ਪੋਜੀਸ਼ਨ ਉਹਨਾਂ ਦੀ ਇਸ ਵਾਰੀ?
ਇਸ ਵਾਰ ਅਕਾਲੀ ਦਲ ਵੈਸੇ ਹਮੇਸ਼ਾ ਹੀ ਜਦੋਂ ਵੀ ਕਦੇ ਡਾਊਨਫਾਲ ਆਇਆ, ਉਸ ਤੋਂ ਬਾਅਦ ਵਿੱਚ ਬੜੀ ਮਜ਼ਬੂਤੀ ਨਾਲ ਉੱਭਰ ਕੇ ਸਾਹਮਣੇ ਆਇਆ। ਇਸ ਵਾਰ ਇਸ ਇਲੈਕਸ਼ਨ ਦੇ ਵਿੱਚ ਸਾਨੂੰ ਇਸ ਗੱਲ ਦੀ 100% ਇਹ ਨਜ਼ਰ ਆ ਰਿਹਾ ਹੈ, ਕੰਧ ਤੇ ਲਿਖਿਆ ਹੋਇਆ ਹੈ ਤਾਂ, ਕਿ ਇਸ ਵਾਰ ਅਕਾਲੀ ਦਲ ਬੜੇ ਹੀ ਵਧੀਆ ਢੰਗ ਨਾਲ ਉੱਭਰ ਕੇ ਦੁਬਾਰੇ ਮੂਹਰਲੀਆਂ ਸਫਾਂ ਦੇ ਵਿੱਚ ਆਊਗਾ ਔਰ ਬਹੁਤ ਵਧੀਆ ਜਿੱਤ ਹਾਸਲ ਕਰੂਗਾ।
ਅੱਛਾ ਸਰ, ਪੰਥਕ ਵੋਟ ਜੋ ਅਕਾਲੀਆਂ ਦੀ ਇੱਕ ਪੱਕੀ ਵੋਟ ਹੁੰਦੀ ਸੀ, ਉਹ ਵੀ ਅਕਾਲੀ ਦਲ ਤੋਂ ਖੁੱਸ ਗਈ ਪਿਛਲੇ ਸਮੇਂ ਦੇ ਵਿੱਚ, ਉਹਦਾ ਕੀ ਕਾਰਨ ਦੇਖਦੇ ਹੋ?
ਗੱਲ ਇਹ ਹੈ ਜੀ, ਜੰਗ ਦੇ ਵਿੱਚ ਹਰ ਗੱਲ ਵਾਜਬ ਹੁੰਦੀ ਹੈ ਤੇ ਸਾਡੇ ਵੈਰੀਆਂ ਨੇ ਉਹ ਹਰ ਗੱਲ ਨੂੰ ਵਾਜਬ ਕਰ ਲਿਆ। ਉਹਨਾਂ ਨੂੰ ਇੱਕ ਗੱਲ ਦਾ ਪਤਾ ਸੀ ਕਿ ਅਕਾਲੀ ਦਲ ਨੂੰ ਹਰਾਉਣਾ ਔਖਾ ਹੈ। ਜਦੋਂ ਦੋ ਵਾਰੀ, ਦੂਜੀ ਵਾਰੀ ਅਕਾਲੀ ਦਲ ਦੀ ਸਰਕਾਰ ਰਿਪੀਟ ਹੋ ਗਈ, ਤਾਂ ਉਹਨਾਂ ਨੇ ਮਹਿਸੂਸ ਕੀਤਾ ਕਿ ਹੁਣ ਇਹਨਾਂ ਨੂੰ ਹਰਾਉਣਾ ਔਖਾ ਹੈ, ਸੱਚ ਦੀ ਬਿਨਾਹ ਦੇ ਉੱਤੇ ਲੜਾਈ ਨਹੀਂ ਸੀ ਲੜੀ ਜਾ ਸਕਦੀ। ਉਹਨਾਂ ਨੇ ਇੱਕ ਝੂਠ ਦਾ ਪੁਲੰਦਾ ਬਣਾ ਕੇ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾ ਕੇ ਔਰ ਉਸੇ ਦੇ ਉੱਤੇ ਆਪ ਰਾਜਨੀਤੀ ਖੇਡ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ, ਜਿਸ ਕਾਰਨ ਕੁਝ ਸਾਡੇ ਕੋਲੋਂ ਜਿਹੜੇ ਪੰਥਕ ਲੋਕ ਸੀਗੇ ਉਹ ਨਾਰਾਜ਼ ਹੋਏ ਸੀਗੇ। ਪਰ ਪਿਛਲੇ 7 ਸਾਲਾਂ ਦੇ ਵਿੱਚ ਜਦੋਂ ਉਹਨਾਂ ਨੇ ਵੇਖ ਲਿਆ ਕਿ ਇਸ ਸ਼ਰਤ ਦੇ ਉੱਤੇ ਬਣਾਈ ਹੋਈ ਸਰਕਾਰਾਂ ਕਿ ਅਸੀਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦਿਵਾਵਾਂਗੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਅੱਜ ਉਹਨਾਂ ਦੇ ਹੀ ਨੁਮਾਇੰਦੇ ਅੱਜ ਉਹਨਾਂ ਦੇ ਖਿਲਾਫ ਇਸ ਗੱਲ ਦੇ ਉੱਤੇ ਬੋਲ ਰਹੇ ਨੇ ਔਰ ਉਹ ਠੋਕ ਕੇ ਬੋਲ ਰਹੇ ਨੇ ਕਿ ਜਿਹੜਾ ਅੱਜ ਇਹ ਗੱਲ ਲੋਕਾਂ ਦੇ ਵਿੱਚ ਕਲੀਅਰ ਹੋ ਚੁੱਕੀ ਹੈਗੀ ਕਿ ਇਹ ਜਿਹੜਾ ਸੀਗਾ ਅਕਾਲੀ ਦਲ ਨੂੰ ਸਿਰਫ ਤੇ ਸਿਰਫ ਬਦਨਾਮ ਕੀਤਾ ਗਿਆ ਸੀਗਾ। ਔਰ ਜਦੋਂ ਵੀ ਪੰਜਾਬ ਦੇ, ਸਿੱਖੀ ਦੇ, ਪੰਥ ਦੇ ਭਲੇ ਦੀ ਗੱਲ ਕੋਈ ਕਰੂਗਾ ਤਾਂ ਉਹ ਖੇਤਰੀ ਪਾਰਟੀ ਹੀ ਕਰੂਗੀ। ਇਸ ਕਰਕੇ ਅੱਜ ਲੋਕਾਂ ਦਾ ਦੁਬਾਰੇ ਮੁੜ ਤੋਂ ਵਿਸ਼ਵਾਸ ਬਣ ਗਿਆ ਔਰ ਇਸ ਵਾਰ ਜਿਹੜੀ ਪੰਥਕ ਵੋਟ ਹੈ ਉਹ ਅਕਾਲੀ ਦਲ ਦੇ ਪੱਖ 'ਚ ਭੁਗਤੇਗੀ। ਜੋ ਪਿਛਲੇ ਸਮੇਂ ਦੌਰਾਨ ਪਿਛਲੇ 20 ਸਾਲ ਪੰਜਾਬ ਨੇ ਸੰਤਾਪ ਭੋਗਿਆ, ਉਹਦੇ ਵਿੱਚ ਜਿੱਥੇ ਸਿੱਖਾਂ ਦਾ ਨੁਕਸਾਨ ਹੋਇਆ, ਉੱਥੇ ਹਿੰਦੂ ਵੀਰਾਂ ਦਾ ਨੁਕਸਾਨ ਹੋਇਆ ਔਰ ਉਹ ਸਾਰੇ ਨੁਕਸਾਨ ਦੀ ਜ਼ਿੰਮੇਵਾਰ ਜਿਹੜੀ ਹੈ ਉਹ ਕਾਂਗਰਸ ਪਾਰਟੀ ਹੈਗੀ। ਔਰ ਇਸ ਵਾਰ ਇਸ ਗੱਲ ਦਾ ਧਿਆਨ ਰੱਖਦੇ ਹੋਏ ਸਾਰੇ ਹਿੰਦੂ ਵੀਰ, ਸਾਰੇ ਸਿੱਖ ਵੀਰ, ਮੁਸਲਮਾਨ ਵੀਰ, ਈਸਾਈ ਵੀਰ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਸਿੱਖਾਂ ਦੇ ਧਾਰਮਿਕ ਸਥਾਨਾਂ ਦਾ ਬੜਾ ਮਾਨ ਸਨਮਾਨ ਵਧਾਇਆ, ਬੜਾ ਉਹਨਾਂ ਨੂੰ ਸਜਾਉਣ ਦੀ ਕੋਸ਼ਿਸ਼ ਕੀਤੀ ਹੈਗੀ, ਉੱਥੇ ਨਾਲ ਦੀ ਨਾਲ ਹਿੰਦੂਆਂ ਦੇ ਮੰਦਰਾਂ ਨੂੰ ਵੀ ਔਰ ਨਾਲ ਇੱਥੋਂ ਤੱਕ ਬਾਲਮੀਕੀ ਭਾਈਚਾਰੇ ਦੇ ਵੀ ਜਿਹੜੇ ਸੀਗੇ, ਉਹਨਾਂ ਦਾ ਵੀ ਉਹਨਾਂ ਨੇ ਪੂਰਾ ਧਿਆਨ ਰੱਖਿਆ, ਉਹਨਾਂ ਦੇ ਵਾਸਤੇ ਜਗ੍ਹਾ ਬਣਾ ਕੇ ਦਿੱਤੀ ਹੈਗੀ ਔਰ ਉਹ ਸਾਰੇ ਭਾਈਚਾਰੇ ਸਾਡੀ ਅਕਾਲੀ ਦਲ ਤੋਂ ਖੁਸ਼ ਨੇ ਔਰ ਇਸ ਵਾਰ ਸਾਨੂੰ ਵੋਟ ਪਾਉਣਗੇ।
ਅੱਛਾ ਸਰ, ਤੁਸੀਂ ਵੱਡੇ ਬਾਦਲ ਸਾਹਿਬ ਦੀ ਗੱਲ ਕੀਤੀ ਤੇ ਉਹਨਾਂ ਤੋਂ ਜਾਣ ਤੋਂ ਬਾਅਦ ਸੁਖਬੀਰ ਬਾਦਲ ਜੀ, ਬਿਕਰਮ ਸਿੰਘ ਮਜੀਠੀਆ ਜੀ ਦੇ ਹੱਥ ਜਿਹੜੀ ਕਮਾਨ ਆਈ ਹੈ, ਤੇ ਕਈ ਲੋਕ ਇਹ ਫੀਲ ਕਰਦੇ ਨੇ ਡਾਊਨਫਾਲ ਜਦੋਂ ਬਾਦਲ ਸਾਹਿਬ ਥੋੜੇ ਜ਼ਿਆਦਾ ਬਜ਼ੁਰਗ ਹੋ ਗਏ, ਉਸ ਤੋਂ ਬਾਅਦ ਪਾਰਟੀ ਦਾ ਜਿਹੜਾ ਜ਼ਿਆਦਾ ਡਾਊਨਫਾਲ ਸ਼ੁਰੂ ਹੋਇਆ। ਤੁਹਾਨੂੰ ਲੱਗਦਾ ਕਿ ਪਾਰਟੀ ਸਹੀ ਹੱਥਾਂ ਦੇ ਵਿੱਚ ਹੈਗੀ ਹੈ? ਕਿਆ ਤੁਹਾਨੂੰ ਲੱਗਦਾ ਨੇ ਅੱਗੇ ਅਕਾਲੀ ਦਲ ਨੂੰ ਲੈ ਕੇ ਜਾਣ ਵਿੱਚ ਫਿਊਚਰ ਦੇ ਵਿੱਚ ਲੀਡਰਸ਼ਿਪ ਜਿਹੜੀ ਟੌਪ ਲੀਡਰਸ਼ਿਪ ਤੋਂ ਤੁਸੀਂ ਸੈਟੀਸਫਾਈਡ ਹੋ ਕਿ ਵੱਡੇ ਬਾਦਲ ਸਾਹਿਬ ਦੀ ਕਮੀ ਜਿਹੜੀ ਹੈ ਹੁਣ ਅਕਾਲੀ ਦਲ ਨੂੰ ਕਾਫੀ ਮਹਿਸੂਸ ਹੁੰਦੀ ਹੈ?
ਮੈਂ ਇਕੱਲਾ ਸੈਟੀਸਫਾਈਡ ਨਹੀਂ, 100% ਸੈਟੀਸਫਾਈਡ ਹਾਂ। ਉਹ ਇਸ ਕਰਕੇ ਸੈਟੀਸਫਾਈਡ ਹਾਂ, ਜਿਹੜੀ ਪੰਜਾਬ ਦੇ ਵਿੱਚ ਦੂਜੀ ਵਾਰੀ ਅਕਾਲੀ ਦਲ ਦੀ ਸਰਕਾਰ ਰਿਪੀਟ ਹੋਈ ਸੀਗੀ, ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੀ ਹੋਈ ਸੀ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਹੀ ਮਜ਼ਬੂਤ ਇਨਸਾਨ ਨੇ, ਬਹੁਤ ਹੀ ਧਾਰਮਿਕ ਪੱਖ ਤੋਂ ਔਰ ਪੰਜਾਬ ਦੇ ਪੱਖ ਤੋਂ ਔਰ ਇੱਕ ਅੱਛੇ ਵਿਜ਼ਨ ਵਾਲੇ ਇਨਸਾਨ ਨੇ। ਇਹ ਤਾਂ ਉਹਨਾਂ ਦੇ ਵਿਰੋਧੀ ਵੀ ਉਹਨਾਂ ਦੀ ਤਾਰੀਫ ਕਰਦੇ ਨੇ। ਤੁਸੀਂ ਪਿੱਛੇ ਜਿਹੇ ਇੱਕ ਇੰਟਰਵਿਊ ਦੇ ਵਿੱਚ ਬਿੱਟੂ ਨੂੰ ਇਹ ਕਹਿੰਦਾ ਸੁਣਿਆ ਹੈਗਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਇਹ ਕਹਿ ਸਕਦਾ ਕਿ ਉਹ ਬੰਦੇ ਦੇ ਜੋ ਦਿਲ 'ਚ ਹੈ ਉਹੀ ਉਹਦੀ ਜ਼ੁਬਾਨ ਤੇ ਹੈ, ਬੜਾ ਸਾਫ਼ ਸੁਥਰਾ ਬੰਦਾ ਹੈ ਔਰ ਬੜਾ ਵਧੀਆ ਇਨਸਾਨ ਹੈ। ਜਿਸ ਬਾਰੇ ਵਿਰੋਧੀ ਇਹ ਕਹਿ ਰਹੇ ਹੋਣ, ਉਹਨੂੰ ਐਵੇਂ ਵਿਰੋਧੀਆਂ ਦੀ ਕੋਈ ਸਾਜ਼ਿਸ਼ ਹੋ ਸਕਦੀ ਹੈ ਕਿ ਇਹ ਕਹਿਣਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰੋਗੇ ਤਾਂ ਅਕਾਲੀ ਦਲ ਅੱਗੇ ਆਊਗਾ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਰੇ ਅਕਾਲੀ ਦਲ ਦੇ ਹਰ ਵਰਕਰ ਦਾ ਸਰਦਾਰ ਸੁਖਬੀਰ ਸਿੰਘ ਬਾਦਲ 'ਚ ਪੂਰਨ ਵਿਸ਼ਵਾਸ ਹੈ, ਸਰਦਾਰ ਮਜੀਠੀਆ ਦੇ ਵਿੱਚ ਪੂਰਾ ਵਿਸ਼ਵਾਸ ਹੈ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਚਟਾਨ ਵਾਂਗ ਖੜ੍ਹੇ ਹਾਂ, ਖੜ੍ਹੇ ਰਹਾਂਗੇ। ਔਰ ਅਸੀਂ 100% ਨਹੀਂ, 1000% ਇਹ ਗਰੰਟੀ ਕਰਦੇ ਹਾਂ ਕਿ ਆਉਣ ਵਾਲੀ ਜਿਹੜੀ ਸਰਕਾਰ ਹੈਗੀ, ਉਹ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹੀ ਬਣੇਗੀ।
ਅੱਛਾ, ਹੁਣ ਐਮਪੀ ਦੀ ਇਲੈਕਸ਼ਨ ਹੈਗੀ ਹੈ, ਲੁਧਿਆਣੇ ਦੇ ਕੀ ਮੁੱਦੇ ਦੇਖਦੇ ਹੋ? ਐਮਪੀ ਦੇ ਜਿਹੜੇ ਕੰਮ ਹੁੰਦੇ ਨੇ ਤੇ ਕਿਆ ਤੁਸੀਂ ਪ੍ਰੋਮਿਸ ਕਰਦੇ ਹੋ, ਕੀ ਤੁਹਾਡਾ ਮੈਨੀਫੈਸਟੋ ਹੈ?
ਪੰਜਾਬ ਦੇ ਮੁੱਦਿਆਂ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜਾ ਕਲੀਅਰ ਸ਼ਬਦਾਂ ਦੇ ਵਿੱਚ ਕਹਿ ਤਾ ਕਿ ਬੀਜੇਪੀ ਨਾਲ ਸਾਡਾ ਸਮਝੌਤਾ ਹੁੰਦਾ ਸੀ, ਪਰ ਮੈਂ ਸਿੱਖ ਮੁੱਦਿਆਂ ਦੇ ਉੱਤੇ, ਮੈਂ ਪੰਜਾਬ ਦੇ ਮੁੱਦਿਆਂ ਦੇ ਉੱਤੇ, ਮੈਂ ਕਿਸੇ ਹੱਦ ਤੱਕ ਕਿਸੇ ਵੀ ਕਿਸੇ ਕੀਮਤ ਦੇ ਉੱਤੇ ਸਮਝੌਤਾ ਨਹੀਂ ਕਰ ਸਕਦਾ। ਔਰ ਤੀਜਾ ਜਿਹੜਾ ਸੀਗਾ, ਉਹ ਆਪਣਾ ਜਿਹੜਾ ਸੀਗਾ ਕਿਸਾਨਾਂ ਦੇ ਮੁੱਦੇ ਸੀਗੇ, ਜਿਹਦੇ ਉੱਤੇ ਬੀਜੇਪੀ ਨੇ ਸਾਡੇ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਇਹੀ ਕਾਰਨ ਸਾਡਾ ਕੰਪਰੋਮਾਈਜ਼ ਨਾ ਹੋਣ ਦਾ। ਇਸ ਤੋਂ ਵੱਡੀ ਗੱਲ ਮੈਂ ਨਹੀਂ ਸਮਝਦਾ ਵੀ ਕੋਈ ਹੋਰ ਹੋ ਸਕਦੀ ਹੈ ਪੰਜਾਬ ਲਈ ਕਿ ਸਾਡੀ ਪਾਰਟੀ ਨੇ ਬੀਜੇਪੀ ਨਾਲ ਦੀ ਜਿਹੜੀ ਆਫਰ ਸੀਗੀ ਉਹਨੂੰ ਠੁਕਰਾਤਾ ਇਹ ਕਹਿ ਕੇ ਕਿ ਅਸੀਂ ਪੰਜਾਬ ਦੇ ਮੁੱਦਿਆਂ ਤੇ ਤੁਹਾਡੇ ਨਾਲ ਸਮਝੌਤਾ ਨਹੀਂ ਕਰ ਸਕਦੇ।
ਸਰ, ਉਹ ਤਾਂ ਠੀਕ ਹੈ, ਲੇਕਿਨ ਲੁਧਿਆਣਾ ਦੇ ਲੋਕ ਨੇ ਜਿਹੜੇ, ਉਹ ਕੀ ਉਮੀਦ ਕਰ ਸਕਦੇ ਨੇ ਜੇ ਅਕਾਲੀ ਦਲ ਦਾ ਐਮਪੀ ਚੁਣਿਆ ਜਾਂਦਾ ਹੈ ਤੇ ਲੁਧਿਆਣੇ ਵਾਸਤੇ ਐਮਪੀ ਕੀ ਕਰੇਗਾ?
ਜੇਕਰ ਲੁਧਿਆਣੇ ਦਾ ਐਮਪੀ ਜਿੱਤਦਾ ਹੈ ਅਕਾਲੀ ਦਲ ਦਾ, ਤਾਂ ਜਿਹੜਾ ਪਿਛਲੇ 10 ਸਾਲਾਂ ਦੇ ਵਿੱਚ, 15 ਸਾਲਾਂ ਵਿੱਚ ਕਾਂਗਰਸ ਨੇ ਨਹੀਂ ਕੀਤਾ, ਉਹ ਸਾਰਾ ਕੁਝ ਹੀ ਹੋਵੇਗਾ। ਪੰਜਾਬ ਲੁਧਿਆਣੇ ਦੇ ਵਾਸਤੇ ਸੈਂਟਰ ਤੋਂ ਜੋ ਵੀ ਪ੍ਰੋਜੈਕਟ ਸਾਡੇ ਹਿੱਸੇ ਬਹਿੰਦੇ ਆਉਣਗੇ, ਉਹ ਵੀ ਲੈ ਕੇ ਆਵਾਂਗੇ। ਇਕੱਲੇ ਲੁਧਿਆਣੇ ਵਾਸਤੇ ਨਹੀਂ, ਪੂਰੇ ਪੰਜਾਬ ਵਾਸਤੇ ਲੈ ਕੇ ਆਵਾਂਗੇ। ਔਰ ਮੈਂ ਮਹਿਸੂਸ ਕਰਦਾ ਸਰਦਾਰ ਰਣਜੀਤ ਸਿੰਘ ਢਿੱਲੋਂ ਵਾਹਿਦ ਇੱਕ ਐਸਾ ਇਨਸਾਨ ਹੈ ਇੱਥੋਂ ਦੇ ਸਾਰੇ ਕੈਂਡੀਡੇਟਾਂ ਵਿੱਚੋਂ ਜਿਹੜਾ ਸਭ ਤੋਂ ਵੱਧ ਪੜ੍ਹਿਆ ਲਿਖਿਆ, ਸਭ ਤੋਂ ਵੱਧ ਸੂਝਵਾਨ ਹੈ, ਬੜਾ ਇਮਾਨਦਾਰ ਹੈ, ਬੜਾ ਨਰਮ ਢੰਗ ਨਾਲ ਗੱਲ ਕਰਨ ਵਾਲਾ ਹੈ ਔਰ ਆਪਦੀ ਗੱਲ ਨੂੰ ਬੜੇ ਵਧੀਆ ਢੰਗ ਨਾਲ ਪੇਸ਼ ਕਰਨ ਵਾਲਾ ਹੈ, ਜਿਹੜੇ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਪੱਖ ਨੂੰ ਪੇਸ਼ ਕਰੂਗਾ। ਜਦੋਂ ਪੰਜਾਬ ਦਾ ਪੱਖ ਉੱਥੇ ਪੇਸ਼ ਕੀਤਾ ਜਾਊਗਾ ਤਾਂ ਪੰਜਾਬ ਨਾਲ ਹੋ ਰਹੇ ਧੱਕਿਆਂ ਨੂੰ ਰੋਕਣ ਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਸਾਨੂੰ ਸਹਾਰਾ ਮਿਲੂਗਾ।
ਭੁੱਲਰ ਸਾਹਿਬ, ਇਹ ਜਿਹੜੀ ਚੋਣ ਹੈਗੀ ਹੈ, ਭਾਰਤ ਦੀ ਸਰਕਾਰ ਚੁਣਨ ਦੀ ਚੋਣ ਹੈਗੀ ਹੈ। ਜੇ ਅਕਾਲੀ ਦਲ ਦਾ ਐਮਪੀ ਜਿੱਤਦਾ, ਲੋਕੀ ਕਹਿੰਦੇ ਨੇ ਉਹ ਤਾਂ ਐਨਡੀਏ ਦੇ ਨਾਲ ਹੀ ਜਾਏਗਾ, ਬੀਜੇਪੀ ਦੇ ਨਾਲ ਹੀ ਜਾਏਗਾ। ਫਿਰ ਲੋਕੀ ਸਿੱਧਾ ਭਾਜਪਾ ਨੂੰ ਵੋਟ ਕਿਉਂ ਨਾ ਪਾਣ, ਇੱਕ ਖੇਤਰੀ ਪਾਰਟੀ ਨੂੰ ਵੋਟ ਕਿਉਂ ਵਿੱਚ ਪਾਣ?
ਤੁਹਾਡਾ ਸਵਾਲ ਬਹੁਤ ਵਧੀਆ ਜੀ, ਮੈਨੂੰ ਬੜੀ ਖੁਸ਼ੀ ਹੋਈ ਤੁਹਾਡੇ ਇਸ ਸਵਾਲ ਦੇ ਉੱਤੇ। ਦੇਖੋ, ਜਿੱਥੇ ਤੱਕ ਤਾਂ ਗੱਲ ਭਾਜਪਾ ਦੇ ਨਾਲ ਜਾਣ ਦੀ ਹੈ, ਉਹ ਤਾਂ ਅਸੀਂ ਭਾਜਪਾ ਨੂੰ ਪਹਿਲਾਂ ਸਾਡੇ ਮੰਤਰੀ ਦੇ ਅਹੁਦਾ ਹੋਣ ਦੇ ਬਾਵਜੂਦ, ਸਾਡੇ ਬੀਬੀ ਹਰਸਿਮਰਤ ਕੌਰ ਜੀ ਕੋਲ ਮੰਤਰੀ ਦਾ ਅਹੁਦਾ ਸੀ, ਅਸੀਂ ਉਹ ਮੰਤਰੀ ਦੇ ਅਹੁਦੇ ਤੱਕ ਨੂੰ ਠੋਕਰ ਮਾਰੀ ਹੈ। ਉਸ ਟਾਈਮ ਹਜੇ 2-2.5 ਸਾਲ ਸਰਕਾਰ ਦੇ ਪਏ ਸੀ। ਇੰਨਾ ਹੋਣ ਦੇ ਬਾਵਜੂਦ ਵੀ ਅਸੀਂ ਠੋਕਰ ਮਾਰ ਚੁੱਕੇ ਹਾਂ। ਅਸੀਂ ਉਹਨਾਂ ਨਾਲ ਹੁਣ ਅੱਜ ਕਿਉਂ ਜਾਵਾਂਗੇ, ਜਦੋਂ ਅੱਜ ਅਸੀਂ ਉਹਨਾਂ ਨਾਲ ਰਲ ਕੇ ਇਲੈਕਸ਼ਨ ਨਹੀਂ ਲੜ ਰਹੇ? ਜਾਂ ਜੇ ਅਸੀਂ ਕਿਸੇ ਕੀਮਤ ਉੱਤੇ ਕੋਈ ਗੱਲ ਹੋਊਗੀ ਵੀ, ਤਾਂ ਇਹ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜੀ ਕਲੀਅਰ ਕਹਿਤੀ ਹੈ ਕਿ ਪੰਜਾਬ ਦੇ ਹਿੱਤਾਂ ਨਾਲ, ਕੌਮੀ ਮੁੱਦਿਆਂ ਦੇ ਉੱਤੇ ਕਿਸੇ ਢੰਗ ਦਾ ਮੇਰਾ ਸਮਝੌਤਾ ਨਹੀਂ ਹੋਊਗਾ। ਇਹ ਗੱਲ ਅਸੀਂ ਪਹਿਲਾਂ ਕਲੀਅਰ ਕਰ ਚੁੱਕੇ ਹਾਂ। ਦੂਜੀ ਗੱਲ, ਜਿੱਥੇ ਤੱਕ ਤੁਸੀਂ ਗੱਲ ਕਰਦੇ ਹੋ ਵੀ ਖੇਤਰੀ ਪਾਰਟੀ ਨੂੰ ਕਿਉਂ ਜਿਤਾਇਆ ਜਾਵੇ, ਹੁਣ ਮੈਂ ਤੁਹਾਨੂੰ ਇਹ ਗੱਲ ਮੈਂ ਤੁਹਾਡੇ ਰਾਹੀਂ ਜਨਤਾ ਨੂੰ ਇੱਕ ਅਪੀਲ ਵੀ ਕਰਦਾ, ਸੰਗਤ ਨੂੰ, ਕਿ ਜਿਹੜੀ ਖੇਤਰੀ ਪਾਰਟੀ ਹੈਗੀ, ਸਿਰਫ ਜੇਕਰ ਉੱਥੇ ਜਾ ਕੇ ਆਪਦੇ ਖੇਤਰ ਦੇ ਸਵਾਲ ਚੱਕੂਗੀ, ਆਪਦੇ ਖੇਤਰ ਦੇ ਮੁੱਦੇ ਚੱਕੂਗੀ, ਤਾਂ ਸਿਰਫ ਖੇਤਰੀ ਪਾਰਟੀ ਚੱਕ ਸਕਦੀ ਹੈ। ਜੇ ਬੀਜੇਪੀ ਜਿੱਤ ਕੇ ਜਾਂਦੀ ਹੈ ਤਾਂ ਬੀਜੇਪੀ ਦਾ ਨੁਮਾਇੰਦਾ ਉੱਥੇ ਜਾ ਕੇ ਤੁਹਾਡੇ ਜਿਹੜੇ ਹਲਕੇ ਦੇ ਗੱਲਾਂ ਨੇ, ਤੁਹਾਡੇ ਜਿਹੜੇ ਰਾਜ ਦੀਆਂ ਗੱਲਾਂ ਨੇ, ਉਹਨਾਂ ਦੀਆਂ ਤਕਲੀਫਾਂ ਨੂੰ ਉਹ ਨਾ ਸਮਝਦੇ ਆ, ਨਾ ਉੱਥੇ ਜਾ ਕੇ ਚੱਕਣਗੇ, ਕਿਉਂਕਿ ਉੱਥੇ ਉਹਨਾਂ ਦੀ ਸਰਕਾਰ ਹੈ। ਉਹ ਸਰਕਾਰ ਦੇ ਨਾਲ ਮਿਲ ਕੇ ਜੋ ਸਰਕਾਰ ਕਰਦੀ ਹੈ ਉਹਨੂੰ ਯੈਸ ਮੈਨ ਕਹਿ ਕੇ ਚੱਲਣਗੇ, ਉਹਨਾਂ ਯੈਸ ਮੈਨ ਹੋ ਕੇ ਚੱਲਣਗੇ। ਸਿਰਫ ਜੇਕਰ ਖੇਤਰੀ ਪਾਰਟੀ ਜਿੱਤ ਕੇ ਜਾਊਗੀ, ਉਹੀ ਉਹਨਾਂ ਦੇ ਵਿਰੋਧ ਦੇ ਵਿੱਚ ਖੜ੍ਹ ਕੇ ਉੱਥੇ ਪੰਜਾਬ ਦੇ ਜਿਹੜੇ ਮੁੱਦੇ ਹੈਗੇ ਉਹਨਾਂ ਨੂੰ ਮਜ਼ਬੂਤੀ ਨਾਲ ਰੱਖ ਸਕੂਗੀ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਦੂਜੀ ਗੱਲ ਆ ਜਾਓ। ਦੇਖੋ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ 10 ਸਾਲ ਹੋ ਗਈ ਹੈ। 10 ਸਾਲਾਂ ਦੇ ਵਿੱਚ ਕਿਹੜੇ ਵਰਗ ਨਾਲ ਧੱਕਾ ਨਹੀਂ ਹੋਇਆ ਪੰਜਾਬ ਦੇ? ਜੇ ਆਪਾਂ ਆ ਜਾਈਏ ਕਿਸਾਨੀ ਮੁੱਦੇ ਦੇ ਉੱਤੇ, ਤਾਂ ਕਿਸਾਨਾਂ ਦੀਆਂ 1400 ਤੋਂ ਵੱਧ ਸ਼ਹਾਦਤਾਂ ਹੋ ਗਈਆਂ। ਉਸ ਤੋਂ ਬਾਅਦ ਦੇ ਵਿੱਚ ਸਮਝੌਤਾ ਕਰਕੇ ਫਿਰ ਉਸ ਸਮਝੌਤੇ ਤੋਂ ਮੁੱਕਰ ਜਾਣਾ, ਇਹ ਬੀਜੇਪੀ ਦੇ ਖਾਤੇ 'ਚ ਆਉਂਦਾ ਹੈ।
ਜਿਹਦੇ ਕਾਰਨ ਪੰਜਾਬ ਦਾ ਕਿਸਾਨ ਕਿਸੇ ਵੀ ਕੀਮਤ ਦੇ ਉੱਤੇ ਅੱਜ ਬੀਜੇਪੀ ਦੇ ਪੱਖ ਦੇ ਵਿੱਚ ਵੋਟ ਨਹੀਂ ਪਾਊਗਾ। ਦੂਜੀ ਗੱਲ ਆ ਗਈ ਵਪਾਰੀਆਂ ਦੀ। ਜੋ ਵਪਾਰ ਦਾ ਹਾਲਾਤ, ਮੈਂ ਆਪਦੀ 16 ਸਾਲ ਦੀ ਉਮਰ ਤੋਂ ਵਪਾਰ ਦੇ ਵਿੱਚ ਪਿਆ ਹੋਇਆ, ਅੱਜ ਮੇਰੀ 46 56 ਸਾਲ ਦੀ ਉਮਰ ਹੋ ਗਈ ਹੈ, 40 ਸਾਲ ਮੈਨੂੰ ਵਪਾਰ ਕਰਦਿਆਂ ਹੋ ਗਏ। ਜੋ ਆਹ 10 ਸਾਲਾਂ ਦੇ ਵਿੱਚ ਵਪਾਰ ਦੇ ਵਿੱਚ ਡਾਊਨਫਾਲ ਆਇਆ ਪੰਜਾਬ ਦੇ ਵਿੱਚ ਖਾਸ ਕਰਕੇ, ਉਹ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਆਇਆ। ਵਪਾਰੀਆਂ ਦੇ ਉੱਤੇ GST ਲਾਉਣਾ, ਵਪਾਰੀਆਂ ਦੇ ਨੋਟਬੰਦੀ ਦੇ ਵਿੱਚ ਵਪਾਰੀਆਂ ਨੂੰ ਠੋਕਰ ਮਾਰਨੀ, ਪਰੇਸ਼ਾਨੀ ਦੇਣੀ ਬਹੁਤ ਵੱਡੀ, ਇਹ ਬੀਜੇਪੀ ਦੇ ਖਾਤੇ 'ਚ ਹੈ ਔਰ ਇਹ ਗੱਲ ਨੂੰ ਜਾਣਦੇ ਹੋਏ ਵਪਾਰੀ ਕਦੇ ਵੀ ਬੀਜੇਪੀ ਦੇ ਪੱਖ ਦੇ ਵਿੱਚ ਨਹੀਂ ਜਾਊਗਾ। ਤੀਜੀ ਆ ਗਈ ਜੀ ਮਜ਼ਦੂਰ ਦੀ ਗੱਲ। ਜੋ ਲਾਕਡਾਊਨ ਦੇ ਦੌਰਾਨ ਮਜ਼ਦੂਰਾਂ ਨਾਲ ਹੋਇਆ, ਉਹ ਕਦੇ ਭੁੱਲਣ ਯੋਗ ਨਹੀਂ ਹੈ, ਕਿਉਂਕਿ ਜੋ ਮਜ਼ਦੂਰਾਂ ਨਾਲ ਹੋਇਆ, ਇੱਥੋਂ ਲੋਕ ਭੁੱਖੇ ਭਾਣੇ ਪੈਦਲ ਤੁਰ ਕੇ, ਕਈਆਂ ਦੇ ਬੱਚੇ ਰਸਤੇ 'ਚ ਬਿਮਾਰ ਹੋ ਕੇ ਦਮ ਤੋੜ ਗਏ, ਕਈ ਬਜ਼ੁਰਗ ਬਿਮਾਰ ਹੋ ਕੇ ਦਮ ਤੋੜ ਗਏ। ਬਹੁਤ ਭਾਰੀ ਨੁਕਸਾਨ ਮਜ਼ਦੂਰ ਦਾ ਹੋਇਆ। ਜੇਕਰ ਭਾਰਤ ਦੇ ਵਿੱਚ ਲਾਕਡਾਊਨ ਲਾਉਣਾ ਜ਼ਰੂਰੀ ਸੀ ਤਾਂ ਸਰਕਾਰ ਦਾ ਫਰਜ਼ ਬਣਦਾ ਸੀਗਾ ਕਿ ਜੇ ਕੋਈ ਆਫਤ ਆਪਣੀ ਸੰਗਤ ਦੇ ਉੱਤੇ ਆਉਂਦੀ ਹੈ, ਆਪਣੀ ਜਨਤਾ ਦੇ ਉੱਤੇ ਆਉਂਦੀ ਹੈ, ਤਾਂ ਉਸ ਆਪਦਾ ਦੇ ਵਿੱਚ ਜਨਤਾ ਦੇ ਨਾਲ ਖੜਨਾ ਸਰਕਾਰ ਦਾ ਫਰਜ਼ ਹੁੰਦਾ ਹੈ। ਜੇ ਉਸ ਵੇਲੇ ਲੋਕਾਂ ਦੇ ਨਾਲ ਕੋਈ ਖੜਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਖੜਾ ਹੈ, ਸ਼੍ਰੋਮਣੀ ਕਮੇਟੀ ਖੜੀ ਹੈ। ਸਿੱਖ ਕੌਮ ਨੇ ਹਰ ਤਰ੍ਹਾਂ ਦੇ ਲੰਗਰ ਲਾਏ ਆ, ਆਕਸੀਜਨ ਤੋਂ ਲਗਾ ਕੇ ਰੋਟੀ ਪਾਣੀ ਤੱਕ ਦੇ ਪ੍ਰਬੰਧ ਹਰ ਬੰਦੇ ਲਈ ਜੇ ਕੀਤੇ ਆ ਤਾਂ ਅਕਾਲੀ ਦਲ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਸ਼੍ਰੋਮਣੀ ਕਮੇਟੀ ਨੇ, ਸਿੱਖ ਕੌਮ ਨੇ ਕੀਤੇ ਹੈਗੇ। ਉਸ ਗੱਲ ਦਾ ਅਹਿਸਾਨ ਲਾਹੁਣ ਵਾਸਤੇ ਅੱਜ ਮਜ਼ਦੂਰਾਂ ਕੋਲੇ ਮੌਕਾ ਹੈ ਔਰ ਉਹ ਇੱਕ ਇੱਕ ਵੋਟ ਹੈ ਜਿਹੜੀ ਉਹ ਅਕਾਲੀ ਦਲ ਦੇ ਪੱਖ 'ਚ ਭੁਗਤਾਉਣਗੇ। ਖਾਸ ਕਰਕੇ ਲੁਧਿਆਣਾ ਜਿਹੜਾ ਇੰਡਸਟਰੀ ਹੱਬ ਹੈ, ਇੱਥੇ ਵੱਧ ਇੰਡਸਟਰੀ ਹੋਣ ਕਰਕੇ ਵੱਧ ਲੇਬਰ ਵੀ ਹੈ ਔਰ ਲੇਬਰ ਜਿਹੜੀ ਹੈਗੀ ਉਹ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਪੱਖ 'ਚ ਵੋਟ ਪਾਊਗੀ। ਇਸ ਗੱਲ ਦਾ ਸਾਨੂੰ ਵਿਸ਼ਵਾਸ ਹੈ ਔਰ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਕਿ ਬੇਸ਼ੱਕ ਉਹ ਲੋਕ ਗਰੀਬ ਨੇ, ਲਤਾੜੇ ਹੋਏ ਨੇ, ਨਿਤਾਣੇ ਨੇ, ਪਰ ਉਹਨਾਂ ਨੇ ਜੇਕਰ ਇਨਸਾਫ ਲੈਣਾ ਤਾਂ ਉਹਨਾਂ ਕੋਲ ਇੱਕੋ ਇੱਕ ਹੱਲ ਹੈ, ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਪੱਖ 'ਚ ਵੋਟ ਪਾ ਕੇ ਉਹਨਾਂ ਨੂੰ ਜਿਤਾਇਆ ਜਾਵੇ। ਉਸ ਤੋਂ ਬਾਅਦ ਵਿੱਚ ਆਪਾਂ ਗੱਲ ਕਾਂਗਰਸ ਦੀ ਕਰ ਲਈਏ ਤਾਂ ਕਾਂਗਰਸ ਨੇ ਜਿੱਥੇ ਪੰਜਾਬ ਦੇ ਵਿੱਚ ਜਿਹੜਾ 20 ਸਾਲ ਕਾਲਾ ਦੌਰ ਚੱਲਿਆ, ਉਹਦੇ ਵਿੱਚ ਜਿੱਥੇ ਸਿੱਖਾਂ ਦਾ ਨੁਕਸਾਨ ਕੀਤਾ, ਉੱਥੇ ਹਿੰਦੂ ਵੀਰਾਂ ਦਾ ਵੀ ਭਾਰੀ ਨੁਕਸਾਨ ਕੀਤਾ। ਅੱਜ ਮੈਂ ਹਿੰਦੂ ਵੀਰਾਂ ਨੂੰ ਅਪੀਲ ਕਰਦਾ ਕਿ ਹਿੰਦੂ ਸਿੱਖ ਭਾਈਚਾਰੇ ਦੇ ਹਾਮੀ ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਹਿੰਦੂ ਸਿੱਖ ਭਾਈਚਾਰੇ ਨੂੰ ਦੁਬਾਰਾ ਤੋਂ ਸਰਜੀਵ ਕੀਤਾ, ਉਹਦੇ ਪੱਖ 'ਚ ਭੁਗਤਣ, ਨਾ ਕਿ ਕਾਂਗਰਸ ਦੇ ਜਿਹੜੀ ਨਹੁੰ ਮਾਸ ਦੇ ਰਿਸ਼ਤੇ ਨੂੰ ਤੋੜਨ ਵਾਸਤੇ ਹਰ ਵੇਲੇ ਤਤਪਰ ਰਹੀ ਹੈ, ਉਹਦੇ ਪੱਖ 'ਚ ਭੁਗਤਣ। ਤੀਜੀ ਪਾਰਟੀ ਆ ਜਾਂਦੀ ਹੈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦਾ ਜਿਹੜਾ ਹੈੱਡ ਹੈ ਉਹ ਅੱਜ ਜੇਲ੍ਹ ਦੇ ਵਿੱਚ ਬੈਠਾ ਹੈ, ਇਸ ਆਪਾਂ ਭਲੀ ਭਾਂਤ ਜਾਣਦੇ ਹਾਂ, ਤਿਹਾੜ ਜੇਲ੍ਹ 'ਚ ਬੈਠਾ ਹੈ। ਦੂਜੇ ਪਾਸੇ ਤੇ ਪੰਜਾਬ ਦੇ ਵਿੱਚ ਅੱਜ 2.5 ਸਾਲ ਹੋ ਗਏ ਸਰਕਾਰ ਆਈ ਨੂੰ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। 1000 ਰੁਪਇਆ ਬੀਬੀਆਂ ਨੂੰ ਦੇਣ ਦਾ ਵਾਅਦਾ ਕੀਤਾ ਸੀਗਾ, ਹੋਰ ਬੜੇ ਵਾਅਦੇ ਕੀਤੇ ਸੀਗੇ।
ਬਿਜਲੀ ਦੇ ਬਿੱਲ ਤਾਂ ਲੋਕਾਂ ਦੇ ਜ਼ੀਰੋ ਆ ਰਹੇ ਨੇ, ਬਿਜਲੀ ਦਾ ਵਾਅਦਾ ਤਾਂ ਪੂਰਾ ਹੋ ਗਿਆ, ਸਕੂਲ ਵੀ ਬਣ ਰਹੇ ਨੇ, ਥੋੜੇ ਬਹੁਤ ਮੁਹੱਲਾ ਕਲੀਨਿਕ 'ਚ ਵੀ ਕੰਮ ਜਿਹੜਾ ਹੋਇਆ, ਆਪਾਂ ਇਹ ਨਹੀਂ ਕਹਿ ਸਕਦੇ ਕੁਝ ਨਹੀਂ ਕੀਤਾ।
ਜਿੱਥੇ ਕਰ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹੋ, ਹਸਪੀਟਲ ਤੋੜ ਕੇ ਉਹਨਾਂ ਦੀ ਜਗ੍ਹਾ ਤੇ ਮੁਹੱਲਾ ਕਲੀਨਿਕ ਬਣਾ ਤੇ। ਇੱਕ ਸੀਨੀਅਰ ਡਾਕਟਰ ਜਿੱਥੇ ਬੈਠਦਾ ਸੀ, ਉੱਥੇ ਜੂਨੀਅਰ ਡਾਕਟਰ ਬਿਠਾ ਤੇ, ਠੀਕ ਹੈ। ਫਿਰ ਜਿਹੜੇ ਸਾਡੇ ਵੱਲੋਂ ਬਣਾਏ ਗਏ ਸੇਵਾ ਕੇਂਦਰ ਸੀਗੇ, ਉਹਨਾਂ ਦੇ ਵਿੱਚ ਹੀ ਮੁਹੱਲਾ ਕਲੀਨਿਕ ਬਣਾਏ ਗਏ ਨੇ, ਇਹਨਾਂ ਨੇ ਕੋਈ ਵੱਖਰੇ ਨਹੀਂ ਬਣਾਏ। ਜੇ ਸੇਵਾ ਕੀ ਸੇਵਾ ਕੇਂਦਰਾਂ ਦੀ ਜ਼ਰੂਰਤ ਮੁੱਕ ਗਈ ਸੀ?
ਸੀਗੀ ਤਾਂ ਸਰਕਾਰੀ ਪ੍ਰਾਪਰਟੀ ਹੈ।
ਕੀ ਸੇਵਾ ਕੇਂਦਰਾਂ ਦੀ ਅੱਜ ਲੋੜ ਨਹੀਂ ਹੈ ਪੰਜਾਬ ਦੀ ਜਨਤਾ ਨੂੰ? ਉਹਨਾਂ ਨੂੰ ਤੋੜ ਕੇ ਕਿਉਂ ਬਣਾਏ ਗਏ? ਉਹਨਾਂ ਦੇ ਵਿੱਚ ਕਿਉਂ ਬਣਾਏ ਗਏ? ਉਹ ਵੱਖਰੇ ਤੌਰ ਤੇ ਕਿਉਂ ਨਹੀਂ ਬਣਾਏ ਗਏ? ਅੱਛਾ, ਦੂਜੀ ਗੱਲ, ਤੁਸੀਂ ਬਿਜਲੀ ਦੇ ਬਿੱਲਾਂ ਦੀ ਮਾਫ ਦੀ ਗੱਲ ਕਰਦੇ ਹੋ। ਅਕਾਲੀ ਦਲ ਦੇ ਵੇਲੇ ਦੇ ਵਿੱਚ ਕਿਸਾਨਾਂ ਦੀ ਬਿਜਲੀ ਮਾਫ ਸੀ, ਐਸਸੀ ਭਾਈਚਾਰੇ ਦੀ ਬਿਜਲੀ ਮਾਫ ਸੀ। ਹਰ ਪੱਖ ਨੂੰ ਵੇਖ ਕੇ, ਉਹਦੀ ਮਾਲੀ ਹਾਲਤ ਵੇਖ ਕੇ ਇਹ ਮਦਦ ਕੀਤੀ ਗਈ ਸੀਗੀ। ਤੇ ਜੇ ਆਉਣ ਵਾਲਾ ਸਮਾਂ ਆਊਗਾ ਤਾਂ ਇਹ ਨਹੀਂ ਹੈ ਜੇਕਰ ਇਹਨਾਂ ਨੇ ਉਹ ਬਿੱਲ ਜ਼ੀਰੋ ਕੀਤੇ ਨੇ ਤੇ ਅਸੀਂ ਉਹ ਬਿੱਲ ਲਾ ਦਿਆਂਗੇ। ਇਹਨਾਂ ਨੇ ਉਹ ਬਿੱਲ ਜ਼ੀਰੋ ਕੀਤੇ ਨੇ, ਕੰਨ ਇਧਰੋਂ ਨਹੀਂ ਇਧਰੋਂ ਦੂਜੇ ਪਾਸਿਓਂ ਕਰਕੇ ਫੜਿਆ ਗਿਆ, ਹੱਥ ਮੋੜ ਕੇ ਕੰਨ ਫੜ ਲਿਆ, ਹੋਰ ਕੁਝ ਨਹੀਂ ਕੀਤਾ ਹੈਗਾ। ਬਿਜਲੀ ਦੇ ਬਿੱਲ ਘਟਾ ਤੇ, ਬਿਜਲੀ ਦਾ ਬਿੱਲ 2 ਮਹੀਨਿਆਂ ਬਾਅਦ ਆਉਣਾ ਹੈ, ਜਿਹੜਾ ਡੇਲੀ ਤੁਹਾਨੂੰ ਯੂਜ਼ ਦੇ ਵਿੱਚ ਹੈਗਾ। ਅੱਜ ਹਰ ਘਰ ਦੇ ਵਿੱਚ ਇੱਕ ਸਕੂਟਰ, ਇੱਕ ਮੋਟਰਸਾਈਕਲ ਹੈਗਾ, ਤੇ ਜਿਹੜਾ ਹਰ ਬੰਦੇ ਨੇ ਡੇਲੀ ਲੀਟਰ 2 ਲੀਟਰ ਤੇਲ ਪਾਉਣਾ, ਉਹਦੇ ਉੱਤੇ ਜਿਹੜਾ 5 ਰੁਪਏ ਤੱਕ ਦਾ ਟੈਕਸ ਵਧਾਇਆ ਹੈਗਾ, ਉਹ ਜਨਤਾ ਨੂੰ ਦਿਖਦਾ ਨਹੀਂ ਕੀ? ਜਨਤਾ ਉਸ ਗੱਲ ਤੋਂ ਪਰੇਸ਼ਾਨ ਹੈ। ਜਨਤਾ ਅੱਜ ਪੰਜਾਬ ਦੀ ਸਰਕਾਰ ਤੋਂ ਪਰੇਸ਼ਾਨ ਹੈ। ਇਸ ਕਰਕੇ ਪੰਜਾਬ ਦੀ ਸਰਕਾਰ ਦੇ ਬਿਲਕੁਲ ਪੱਖ 'ਚ ਨਹੀਂ ਭੁਗਤੂਗੀ ਔਰ 100% ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਜਾਊਗੀ।
ਸੋ ਇਹ ਸਨ ਬਲਵਿੰਦਰ ਸਿੰਘ ਭੁੱਲਰ ਜੀ, ਅਕਾਲੀ ਦਲ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਜਿਨ੍ਹਾਂ ਨੇ ਅਕਾਲੀ ਦਲ ਦਾ ਪੱਖ ਰੱਖਿਆ ਹੈ ਇਹਨਾਂ ਚੋਣਾਂ ਦੇ ਵਿੱਚ, ਤੇ ਰਣਜੀਤ ਸਿੰਘ ਢਿੱਲੋਂ ਅਕਾਲੀ ਦਲ ਤੋਂ ਉਮੀਦਵਾਰ ਨੇ, ਇਹਨਾਂ ਨੂੰ ਉਮੀਦ ਹੈ ਉਹ ਜਿੱਤਣਗੇ। Ludhiana Post ਲਈ ਮਨੀਸ਼ ਸਿੰਘ, ਬਹੁਤ ਬਹੁਤ ਧੰਨਵਾਦ।